ਦਿਨਨਗਰ ਦੇ ਬੱਸ ਸਟੈਂਡ ਦੀ ਪਿਛਲੇ ਕਈ ਦਹਾਕਿਆਂ ਤੋਂ ਸੁਧਿਰ ਨਹੀਂ ਲਈ ਗਈ ਹੈ ਜਿਸ ਕਰਕੇ ਇਸ ਦਾ ਬੁਰਾ ਹਾਲ ਹੋ ਗਿਆ ਨਾ ਤਾਂ ਇੱਥੇ ਪਿੰਡ ਦੇ ਪਾਣੀ ਦੀ ਵਿਵਸਥਾ ਹੈ ਤੇ ਨਾ ਹੀ ਗਰਮੀ ਦੇ ਵਿੱਚ ਬੈਠਣ ਦਾ ਕੋਈ ਇੰਤਜ਼ਾਮ ਹੈ ਇੱਕ ਸ਼ੈੱਡ ਤੱਕ ਪਾਇਆ ਗਿਆ ਪਰ ਉਸ ਦੇ ਵਿੱਚ ਵੀ ਪੱਖਾ ਨਹੀਂ ਹੈ ਬਰਸਾਤ ਦੇ ਦਿਨਾਂ ਦੇ ਵਿੱਚ ਜਗ੍ਹਾ-ਜਗ੍ਹਾ ਤੇ ਚਿੱਕੜ ਤੇ ਦੇਰ ਤੱਕ ਪਾਣੀ ਖੜਿਆ ਰਹਿੰਦਾ ਹੈ ਪਬਲਿਕ ਬਾਥਰੂਮ ਦੀ ਹਾਲਤ ਬੇਹਦ ਮਾੜੀ ਹੈ ਤੇ ਲੋਕਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਇਸ ਬਸ ਸਟੈਂਡ ਦਾ ਸੁਧਾਰ ਕੀਤਾ ਜਾਵੇ ਇਸ ਸਬੰਧੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਦੀਨਾਨਗਰ ਬਸ ਅੱਡੇ ਦਾ ਹਾਲ ਬਹੁਤ ਹੀ ਜ਼ਿਆਦਾ ਮਾੜਾ ਹੈ ਸੜਕ ਟੁੱਟੀ ਹੋਈ ਹੈ ਬਾਥਰੂਮ ਬਹੁਤ ਗੰਦੇ ਨੇ ਇਸ ਤੋਂ ਇਲਾਵਾ ਸ਼ੈੱਡੇ ਤਾਂ ਹੈ ਉੱਥੇ ਇੱਕ ਪਰ ਉੱਥੇ ਵੀ ਪੱਖਾ ਨਹੀਂ ਲੱਗਾ ਹੋਇਆ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਤੱਕ ਕਾਫੀ ਦਿੱਕਤ ਆਉਂਦੀ ਹੈ ਲੰਘਣਾਂ ਤੱਕ ਓਖਾ ਹੋ ਜਾਂਦਾ ਹੈ ਦੁਕਾਨਦਾਰਾਂ ਦਾ ਵੀ ਕਾਫੀ ਜ਼ਿਆਦਾ ਕੰਮ ਕੱਟ ਜਾਂਦਾ ਹੈ ਤੇ ਉਹਨਾਂ ਮੰਗ ਕੀਤੀ ਹੈ ਕਿ ਇਸ ਬਸ ਅੱਡੇ ਦਾ ਸੁਧਾਰ ਕਰ ਦਿੱਤਾ ਜਾਵੇ ਜੈ ਸ਼੍ਰੀ ਬਸ ਸਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ ਇੱਕ ਚਿਹਰਾ ਹੁੰਦਾ ਸਾਡੇ ਦਿਨਾਂ ਦਾ ਬਸ ਸਟੈਂਡ ਦੇਖੋ ਪਿਛਲੀ ਸਰਕਾਰਾਂ ਵੀ ਉਹੀ ਉਧਰ ਘਾਟਣ ਵੀ ਕਰਕੇ ਬੜਾ ਕੁਝ ਹੋਇਆ ਪਰ ਤੇ ਦੇ ਲੋ ਜਿਹੜੇ ਹੁਣ ਵੀ ਮੌਜੂਦਾ ਸਰਕਾਰ ਆ ਤਿੰਨ ਸਾਲ ਹੋ ਗਏ ਆ ਪਰ ਸਾਡੇ ਬਸ ਸਟੈਂਡ ਬਾਰੇ ਕਿਸੇ ਨੇ ਸੁਧਨ ਲਈ ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਬਰਸਾਤ ਹੁੰਦੀ ਹੈ ਨਾ ਵੀ ਜੀ ਪਿਛਲੇ ਦੋ ਦਿਨ ਪਹਿਲੇ ਬਰਸਾਤ ਪਾਣੀ ਪਾਣੀ ਇੱਥੋਂ ਨੰਗੇ ਨਹੀਂ ਜਾਂਦਾ ਇੰਨਾ ਮਾੜਾ ਹਾਲ ਸਰਕਾਰ ਵਾਦੇ ਦੇ ਭਰੇ ਕਰਦੀ ਆ ਅਸੀਂ ਬਹੁਤ ਕੁਝ ਕਰ ਰਹੇ ਹਾਂ ਪਰ ਸਾਡੇ ਬਸ ਸਟੈਂਡ ਬਹੁਤ ਹੀ ਮਾੜਾ ਹਾਲਾ ਸਾਡੇ ਬਸ ਸਟੈਂਡ ਦੇ ਦੂਰ ਦੂਰ ਪਿੰਡਾਂ ਦਾ ਕਾਫੀ ਮਿੰਟ ਲੱਗਦੇ ਆ ਕਾਫੀ ਦੂਰੋਂ ਯਾਤਰੀ ਆਂਦੇ ਆ ਇੱਥੇ ਨਾ ਬੈਠਣ ਦੀ ਠਿਕਣਾ ਕੋਈ ਜਗ੍ਹਾ ਗਈ ਆ ਆ ਸ਼ੈੱਡ ਬਣੀ ਹੋਈ ਆ ਇੱਥੇ ਪੱਖਾ ਦਾਕ ਲੱਗਿਆ ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ ਦੀਨਾਲਾਗਾ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ ਮਹਾਰਾਜ ਜੀਤ ਸਿੰਘ ਦੀ ਗਰਮੇ ਦੀ ਰਾਜਧਾਨੀ ਨੇ ਆ ਬਹੁਤ ਹੀ ਵਧੀਆ ਸਾਡਾ ਸ਼ਹਿਰ ਆ ਦੂਰ ਦੂਰੋਂ ਲੋਕੀ ਇੱਥੇ ਆਂਦੇ ਆ ਪਰ ਤੁਸੀਂ ਦੇਖੋ ਬਸਟਾਂ ਦਾ ਬਹੁਤ ਮਾੜਾ ਹਾਲ ਆ ਨਿਸ਼ੇੜੀਆਂ ਇਹ ਮੱਡਾ ਬਣਾਇਆ ਨਿਸ਼ੇੜੀ ਦੇਖੋ ਬਹੁਤ ਮਾੜਾ ਹਾਲ ਆ ਅਸੀਂ ਕਾਫੀ ਵਾਰੀ ਚਲੋ ਮੁੱਦਾ ਚੁੱਕਨੇ ਆ ਇਸ ਬਾਰੇ ਵੀ ਪਰ ਕੋਈ ਹੱਲੇਗਾ ਅਸੀਂ ਬਾਰ ਬ ਬੜਾ ਕੁਝ ਹੋਇਆ ਥੇ ਨਹੀਂ ਪੱਥਰੀ ਵੀ ਹੋਇਆ ਪਰ ਕੋਈ ਹੱਲ ਨਹੀਂ ਹੋਇਆ। ਹਾਂ ਬਾਵਾ ਜੀ ਹਾਂ ਬਾਵਾ ਜੀ 3 ਸਾਲ ਵੀ ਹੋ ਗਿਆ ਸਵੈ ਦੇ ਮੰਗਾ ਕਿ ਸਾਡਾ ਬਸ ਸਟੈਂਡ ਵਧੀਆ ਬਣਨਾ ਚਾਹੀਦਾ ਇੱਕ ਜਿੱਦਾ ਬਾਕੀ ਸ਼ਹਿਰਾਂ ਦੇ ਵਿੱਚ ਬਣੇ ਰਿਆ। ਸਹੂਲਤਾਂ ਮਿਲੀਆਂ ਇਹਦੇ ਲੋਕਾਂ ਨੂੰ। ਸਟੈਂਡ ਦਾ ਬਹੁਤ ਮਾੜਾ ਹਾਲ ਹੈ ਜੀ। ਬਸ ਸਟੈਂਡ ਇਹ ਦਿਨਨਗਰ ਸ਼ਹਿਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇਥੋਂ ਨਿਕਲੇ ਆ ਔਰ ਬੜੇ ਸਾਰੇ ਬੜਾ ਨਾਂ ਹੈ ਦਿਨਨਗਰ ਦਾ ਆਪਾਂ ਕਹਿ ਸਕਦੇ ਆ ਲੇਕਿਨ ਜਦੋਂ ਬਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ ਹੈ। ਇੱਥੇ ਥੋੜੀ ਜਿਹੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਉਂਦੇ ਆ ਇੱਥੇ ਆ ਕੇ ਪਰੇਸ਼ਾਨੀ ਹੁੰਦੀ ਹੈ ਸ਼ੈੱਡ ਹੈਗੀ ਆ ਸ਼ੈੱਡ ਹੈਗੀ ਛੋਟੀ ਜਿਹੀ ਸ਼ੈੱਡ ਹੈਗੀ ਪਰ ਉਹਦਾ ਵੀ ਕੋਈ ਏਦਾਂ ਨਹੀਂ ਆ ਦੇਖੋ ਖਲਾਰਾ ਪਿਆ ਗੰਦਗੀ ਹੈ ਕੁਛ ਹੈ ਨਹੀਂ ਗੁਰਦਾਸਪੁਰ ਦਾ ਦੇਖੋ ਦੀ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈਨਾ ਹੋਰ ਸ਼ਹਿਰਾਂ ਦੇ ਪਠਾਨਕੋਟ ਦੇ ਕਹਿੰਦੇ ਨੂੰ ਨਸ਼ੇੜੀ ਨੇਡਾ ਬਣਾਇਆ ਤੇ ਉਹ ਸਾਰਾ ਕਰਦੇ ਆ ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ ਐਨਾ ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ ਉਹ ਆਪਣਾ ਕੰਮ ਕਰਕੇ ਬਾਥਰੂਮ ਦਾ ਵੀ ਮੜਾ ਹੀ ਹਾਲ ਹੈ ਜੀ ਮੁਸ਼ਕ ਆਂਦੀ ਇੱਥੇ ਗੋਡੇ ਗੋਡੇ ਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਝ ਕਰਦੀਆਂ ਜੀ ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ ਗਰਾਊਂਡ ਵਰਕ ਜ਼ੀਰੋ ਹੈ ਬਸ ਜਦੋਂ ਵੋਟਾਂ ਮੰਗਦੀ ਆ ਤੇ ਉਹਦੇ ਵੱਡੇ ਵੱਡੇ ਦਾਅਵੇ ਹੁੰਦੇ ਆ ਅਸੀਂ ਐ ਕਰਦੇ ਆ ਜੀ ਅਸੀਂ ਐ ਕਰਦੇ ਆ ਕਿ ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਆ ਜੀ